ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਗੱਲ ਜਿਹੜੀ ਕਰਾਂਗੇ ਸਿਰਫ ਤੇ ਸਿਰਫ ਤੇਲੇ ਬਾਰੇ ਕਰਾਂਗੇ, ਠੀਕ ਹੈ। ਕੱਲ ਦਾ ਪਰਸੋਂ ਦਾ ਆਲਮੋਸਟ ਅੱਧੇ ਪੰਜਾਬ ਦੇ ਵਿੱਚ ਮੀਂਹ ਪੈ ਚੁੱਕਿਆ ਤੇ ਬੱਦਲਵਾਈ ਹੈ ਜਿਹੜੀ ਉਹ ਮਾਝੇ ਤੇ ਦੁਆਬੇ ਤੇ ਮਾਲਵੇ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਹੋਈ ਪਈ ਆ, ਠੀਕ ਹੈ। ਤੇ ਪੁਰਾ ਜਿਹੜਾ 2 ਦਿਨ ਹੋ ਗਏ ਪੁਰਾ ਚੱਲਦੇ ਨੂੰ, ਪੁਰੇ ਨਾਲ ਕੀ ਹੁੰਦਾ, ਪੁਰੇ ਨਾਲ ਜਿਹੜੀ ਬਿਮਾਰੀ ਆਉਂਦੀ ਹੈ ਨਾ ਫਸਲ ਨੂੰ, ਉਹ ਸਾਰੀ ਪੁਰੇ ਨਾਲ ਆਉਂਦੀ ਹੈ, ਠੀਕ ਹੈ। ਇਹ ਗੱਲ ਬਸ ਤੁਸੀਂ ਦਿਮਾਗ 'ਚ ਹੀ ਬਿਠਾ ਲਿਓ। ਜਦੋਂ ਪੱਛੋਂ ਚੱਲਦੀ ਆ ਉਦੋਂ ਆਪਣੇ ਕੋਲੇ ਪਾਣੀ ਵੀ ਨਹੀਂ ਖੜਦਾ ਜ਼ਮੀਨ 'ਚ, ਫੰਗਸ ਵੀ ਨਹੀਂ ਰਹਿੰਦੀ ਜ਼ਮੀਨ ਦੇ ਵਿੱਚ, ਤੇ ਫਲ ਆ ਜਿਹੜਾ ਹਰੇਕ ਫਸਲ ਨੂੰ ਬਹੁਤ ਜ਼ਿਆਦਾ ਹੁੰਦਾ, ਚਾਹੇ ਉਹ ਨਰਮਾ ਫਲ ਚੱਕ ਲੈਂਦਾ ਜਦੋਂ ਪੱਛੋਂ ਚੱਲ ਪੈਂਦੀ ਹੈ, ਹਨਾ, ਚਾਹੇ ਬੂਰ ਤੇ jhona ਉਹ ਫਲ ਚੱਕ ਲੈਂਦਾ, ਚਾਹੇ ਦੋਧੇ ਦੇ ਉੱਤੇ jhona ਆਪਣੇ ਕੋਲੇ ਉਹਦੇ ਵਿੱਚ ਦਾਣੇ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਬਣਦੀ ਹੈ। ਪਰ 2 ਕੁ ਦਿਨ ਪੁਰਾ ਵਗਿਆ ਤੇ ਤੁਸੀਂ ਯਕੀਨ ਨਹੀਂ ਮੰਨਣਾ, ਖੇਤ 'ਚ ਮੈਂ ਗਿਆ, ਇਹ ਤਾਂ ਚਲੋ ਪੱਕ ਗਿਆ jhona, ਹਨਾ, ਇਹ ਤਾਂ ਹੋਰ 4-5 ਦਿਨ ਲਊਗਾ। ਇਹ ਤਾਂ ਮੈਂ 1 ਤਰੀਕ ਦੀ ਵੇਟ ਕਰ ਰਿਹਾ ਵੀ 1 ਨਵੰਬਰ ਨੂੰ ਮਾਹੌਲ ਦੇਖਦੇ ਹਾਂ ਮੰਡੀਆਂ ਦਾ ਕੀ ਹੋਊਗਾ ਤੇ ਵੱਢ ਦੇਣਾ। ਇਹਦੇ 'ਚ ਵੀ ਕਿਤੇ ਕਿਤੇ ਤੇਲਾ ਆ ਗਿਆ, ਦੌਗੀਆਂ ਬਹਿਣ ਲੱਗ ਗਈਆਂ, ਠੀਕ ਹੈ। ਤੁਸੀਂ ਕੀ ਕਰਨਾ, ਆਪਦੇ ਖੇਤ ਦੇ ਵਿੱਚ ਵੱਟ ਤੋਂ ਦੇਖ ਕੇ ਨਹੀਂ ਮੁੜ ਆਉਣਾ ਬਾਈ, ਵਿੱਚ ਜਾਓ ਜਿੱਥੇ ਤੁਹਾਨੂੰ ਲੱਗਦਾ ਵੀ ਥੋੜੀ ਜਿਹੀ ਦੌਗੀ ਬੈਠੀ ਆ, ਉਹਨੂੰ ਫਰੋਲ ਕੇ ਦੇਖਿਓ ਵੀਰੇ। ਆਹ ਵਾਲੀ ਕੰਡੀਸ਼ਨ ਆ, ਮੈਂ ਉੱਤੇ ਵੀਡੀਓ ਕਲਿੱਪ ਵੀ ਲਾ ਦਿੰਦਾ, ਮੈਂ ਗਿਆ ਸੀ, PR 126 ਆ ਇਹ, ਮੁੰਜਰ ਮੁੜ ਗਈ, ਮਿਲਕੀ ਸਟੇਜ ਆਲਮੋਸਟ 50% ਦਾਣਾ ਇਹਦਾ ਬਣ ਚੁੱਕਿਆ, ਠੀਕ ਹੈ, 40% ਮੰਨ ਕੇ ਚੱਲੋ। ਤੇ ਇਹਦੀ ਕੰਡੀਸ਼ਨ ਥੱਲੋਂ ਇੰਨੀ ਕੁ ਬੁਰੀ ਹੈ ਨਾ, ਇਹ ਮੇਰਾ ਖੇਤ ਨਹੀਂ ਹੈਗਾ ਵੈਸੇ, ਠੀਕ ਹੈ, ਇੰਨੀ ਕੁ ਬੁਰੀ ਹੈ। ਇੱਕ ਤਾਂ ਤੁਸੀਂ ਹੁਣ ਪਾਣੀ ਦਾ ਮਾੜਾ ਜਿਹਾ ਕੰਟਰੋਲ ਰੱਖੋ, ਜਦੋਂ ਤੁਹਾਡੀ ਮੁੰਜਰ ਮੁੜ ਜੇ, ਦੋਧੇ ਚੋਂ ਨਿਕਲ ਜੇ ਜਾਂ ਦੋਧੇ ਦੀ ਲਾਸਟ ਵਾਲੀ ਸਟੇਜ ਆ, ਉਦੋਂ ਪਾਣੀ ਵੀਰੇ ਸੁਕਾ ਸੁਕਾ ਕੇ ਲਾਓ। ਇੰਨਾ ਪਾਣੀ ਖੜਾਉਣ ਦਾ ਕੋਈ ਮਤਲਬ ਨਹੀਂ ਹੈਗਾ, ਜਮਾਂ ਬੇਤੁਕੀ ਗੱਲ ਆ, ਠੀਕ ਹੈ। ਜਿੰਨਾ ਪਾਣੀ ਸੁਕਾ ਕੇ ਲਾਓਗੇ ਉਨੀ ਤੁਹਾਡੇ ਕੋਲੇ ਫੰਗਸ ਘੱਟ ਹੋਊਗੀ, ਉਨੀ ਤੁਹਾਡੇ ਕੋਲੇ ਤੇਲਾ ਘੱਟ ਹੋਊਗਾ, ਠੀਕ ਹੈ। ਤੇਲੇ ਲਈ ਅਨੁਕੂਲਤ ਟੈਂਪਰੇਚਰ ਜਿਵੇਂ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ, 28 ਤੋਂ ਜਦੋਂ ਥੱਲੇ ਹੋ ਜਾਊਗਾ ਰਾਤ ਨੂੰ ਹੁੰਦਾ, ਠੀਕ ਹੈ, ਅਨੁਕੂਲਤ ਹੈ। ਯੂਰੀਆ ਜਿੱਥੇ ਜ਼ਿਆਦਾ ਪਾਈ ਆ ਉੱਥੇ ਤੇਲਾ ਸੁਭਾਵਣੀ ਆ, ਪਾਣੀ ਜਿੱਥੇ ਜ਼ਿਆਦਾ ਖੜਦਾ ਰਿਹਾ ਉੱਥੇ ਤੇਲਾ ਸੁਭਾਵਣੀ ਆ, ਠੀਕ ਹੈ। ਤੁਸੀਂ ਹੁਣ ਕੀ ਕਰਨਾ, ਹੁਣ ਇਹ ਸਟੇਜਾਂ ਤਾਂ ਆਪਾਂ ਲੰਘ ਗਈਆਂ, ਯੂਰੀਆ ਆਪਣੇ ਤੋਂ ਜ਼ਿਆਦਾ ਪੈ ਗਈ, ਪਾਣੀ ਜ਼ਿਆਦਾ ਲੱਗ ਗਏ, ਹਨਾ, ਨਹੀਂ ਪਤਾ ਲੱਗਿਆ। ਹੁਣ ਤੁਸੀਂ ਤੇਲੇ ਲਈ ਪਹਿਲਾਂ ਦਵਾਈ ਵੀ ਕਰਤੀ ਜੀ, ਅਸੀਂ 10 ਦਿਨ ਹੋ ਗਏ ਦਵਾਈ ਕਰੇ ਨੂੰ, ਤੇਲਾ ਫਿਰ ਵੀ ਆ। ਤੇਲਾ ਵੀਰੇ ਇਹੋ ਜਿਹੀ ਵੈਰਾਈਟੀ ਆ, ਹਰੇ ਰੰਗ ਦਾ, ਭੂਰੇ ਰੰਗ ਦਾ, ਜਦੋਂ ਇੱਕ ਵਾਰੀ ਪੈ ਗਿਆ 2-3 ਦਿਨਾਂ ਦੇ ਵਿੱਚ ਹੀ ਖਾਤਮਾ ਕਰ ਦਿੰਦਾ ਇਹ, ਥੱਲੋਂ ਸਪਲਾਈ ਬੰਦ ਕਰ ਦਿੰਦਾ ਪਾਣੀ ਦੀ, ਠੀਕ ਹੈ, ਚੂਸ ਲੈਂਦਾ ਰਸ, ਉੱਤੋਂ ਮੁੰਜਰ ਦਾ ਵਜਨ ਘੱਟ ਜਾਂਦਾ, ਦੌਗੀ ਬਹਿ ਜਾਂਦੀ ਹੈ ਜਮਾਂ, ਫੋਕ ਬਣ ਜਾਂਦੀ ਹੈ, ਸਾਰਾ ਕੁਝ ਤੇਲੇ ਨੇ ਕਰਨਾ ਇਹ, ਹਨਾ। jhona ਲੰਮਾ ਪੈ ਜਾਣਾ, ਜਿਹੜੀਆਂ ਦੋਗੀਆਂ ਬਹਿ ਜਾਂਦੀਆਂ, ਬਹੁਤ ਬੁਰਾ ਹਾਲ ਕਰ ਦਿੰਦਾ। ਤਾਂ ਇਹਨੂੰ ਕੰਟਰੋਲ ਲਈ ਵੀਰੇ ਪਿਛਲੇ 2 ਸਾਲ ਹੋ ਗਏ ਨਹੀਂ ਆਇਆ ਸੀ ਤੇਲਾ, ਹਨਾ। ਹੁਣ ਵੀ ਕਈ ਖੇਤਾਂ ਦੇ ਵਿੱਚ ਨਹੀਂ ਹੈਗਾ, ਪਰ ਕਈ ਖੇਤਾਂ ਦੇ ਵਿੱਚ ਜਾ ਕੇ ਤੁਸੀਂ ਖੇਤਾਂ 'ਚ ਦੇਖਿਓ, ਜਿਹੜੀਆਂ ਪਛੇਤੀਆਂ ਵੈਰਾਈਟੀਆਂ ਨੇ ਉਹਨਾਂ ਨੂੰ ਇਫੈਕਟ ਕਰੂਗਾ ਤੇਲਾ ਵੀ ਤੇ ਸੁੰਡੀ ਵੀ। ਭਮੱਕੜ ਆ ਜਿਹੜਾ, ਉਹਦੀ ਲਾਈਫ ਖਤਮ ਹੋ ਗਈ ਹੋਣੀ ਵੀਰੇ, ਹੁਣ ਕਾਲੀਆਂ ਰਾਤਾਂ ਚੱਲੀ ਜਾਂਦੀਆਂ, ਜਿਹਨੂੰ ਆਪਾਂ ਹਨੇਰੀਆਂ ਰਾਤਾਂ ਵੀ ਕਹਿ ਦਿੰਦੇ ਆ। ਹੁਣ ਤੁਹਾਡੇ ਕੋਲੇ ਆਂਡੇ ਬਣਨਗੇ, ਠੀਕ ਹੈ, ਪੱਤਾ ਲਪੇਟਦੇ, ਹਾਲਾਂਕਿ ਉਹਨੇ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਨਾ, ਪਰ ਤੁਸੀਂ ਸਪਰੇਅ ਜਦੋਂ ਕਰਨੀ ਹੀ ਹੈ ਹੁਣ ਤੇਲੇ ਵਾਲੀ, ਨਾਲ ਵਿੱਚ ਸਸਤੀ ਜੀ ਜਾਂ ਤਾਂ ਪ੍ਰੋਕਲੇਮ ਪਾ ਦਿਓ, ਚਾਹੇ ਲਿਕੁਇਡ ਹਨਾ, ਐਮੈਕਟਿਕ ਬੈਂਜੋਏਟ 1.9 EC ਆਉਂਦਾ, ਉਹ ਪਾ ਦਿਓ ਤਾਂ ਵਧੀਆ। ਤੇਲੇ ਲਈ ਵੀ ਦਵਾਈਆਂ ਨੇ ਜਿਹੜੀਆਂ ਉਹ ਮੇਨ ਮੇਨ ਕਿਹੜੀਆਂ? ਪਹਿਲੀ ਹੈਗੀ ਹੈ ਜੀ ਸਭ ਤੋਂ ਕਾਰਗੁਜ਼ਾਰ ਓਸ਼ੀਨ, ਓਸ਼ੀਨ ਤੁਸੀਂ ਕਰ ਸਕਦੇ ਹੋ। ਦੂਜੀ ਹੈਗੀ ਹੈ ਜੀ ਚੈਸ। ਚੈਸ ਤੇ ਹੁਣ ਮੈਨੂੰ ਭਰੋਸਾ ਜਿਹਾ ਘੱਟ ਰਿਹਾ, ਬਹੁਤ ਮੈਸੇਜ ਆਏ, ਫੋਨ ਆਏ ਵੀ ਬਾਈ ਚੈਸ ਨੇ ਅਸਰ ਨਹੀਂ ਕੀਤਾ, ਹਨਾ, ਕਿਉਂਕਿ ਜਿਹੜਾ ਲੰਮਾ ਟੈਕਨੀਕਲ ਚੱਲ ਜਾਂਦਾ, ਇਹਨੂੰ 6-7 ਸਾਲ ਹੋ ਗਏ ਲਗਾਤਾਰ, ਤੇ ਉਹਦੇ ਤੇ ਭਰੋਸੇਯੋਗ ਜਿਹਾ ਨਹੀਂ ਰਹਿੰਦਾ। ਤਾਂ ਤੁਸੀਂ ਓਸ਼ੀਨ ਵਰਤ ਸਕਦੇ ਹੋ, ਜਾਂ ਇੱਕ ਦੋਨਾਂ ਦਾ ਕੰਬੀਨੇਸ਼ਨ ਆਇਆ, ਬਹੁਤ ਕਾਰਗੁਜ਼ਾਰ ਹੈ। ਹਾਲਾਂਕਿ ਉਹ ਯੂਨੀਵਰਸਿਟੀ ਵੱਲੋਂ ਰਿਕਮੈਂਡੇਸ਼ਨ ਹਜੇ ਉਹਦੀ ਕੋਈ ਆਈ ਨਹੀਂ, ਪਰ ਕਿਸਾਨਾਂ ਨੇ ਕੀਤਾ, ਮੈਂ ਪਹਿਲਾਂ ਵੀ ਵੀਡੀਓ 'ਚ ਪਾਈ ਆ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਆ, ਤੁਸੀਂ ਇਹ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਘਰੇ ਵੀ ਤਿਆਰ ਕਰਨਾ ਤਾਂ ਤੁਸੀਂ ਘਰੇ ਵੀ ਇਹਨੂੰ ਤਿਆਰ ਕਰ ਸਕਦੇ ਹੋ। ਥੋੜੀ ਜਿਹੀ ਓਸ਼ੀਨ ਲੈ ਲਿਓ, ਥੋੜੀ ਜਿਹੀ ਚੈਸ ਦਾ ਟੈਕਨੀਕਲ ਲੈ ਲਿਓ, ਪਾਇਮੈਟਰਾਜਨ ਲੈ ਲਿਓ, ਡਾਈਨੋਫਿਊਰਨ ਲੈ ਲਿਓ, ਦੋਨਾਂ ਨੂੰ ਮਿਕਸ ਕਰਕੇ ਦੋਨਾਂ ਨੂੰ ਰਲਾ ਕੇ ਕਰ ਦਿਓ ਬਸ, ਠੀਕ ਹੈ, ਤੇਲਾ ਤੁਹਾਡਾ ਖਤਮ ਹੋ ਜਾਣਾ। ਜਾਂ ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਇੱਕੋ ਦਮ ਮਾਰਨਾ ਤਾਂ ਥਾਇਆਮਥੋਕਸਮ 30% ਨਾਲ ਵਿੱਚ ਪਾ ਲਿਓ ਥੋੜੀ ਜਿਹੀ, ਠੀਕ ਹੈ, ਉਹ ਪਾ ਕੇ ਤੁਹਾਡੇ ਕੋਲੇ ਨਾਲ ਅਸਰ ਹੋ ਜਾਣਾ। ਜਾਂ ਇੱਕ ਬੁਪਰੋਫੈਜਨ ਆ ਦਵਾਈ ਲਿਕੁਇਡ, ਉਹ ਵੀ ਤੁਸੀਂ ਪਾ ਸਕਦੇ ਹੋ, ਹਨਾ। ਤੇਲੇ ਲਈ ਦਵਾਈਆਂ ਬਹੁਤ ਨੇ। ਜੇ ਸਭ ਤੋਂ ਹੀ ਮਹਿੰਗੀ ਦਵਾਈ ਕਰਨੀ ਆ ਤਾਂ ਪੈਕਸਾਲੋਨ ਹੈਗੀ ਆ, ਪਰ ਇੰਨਾ ਖਰਚ ਕਰੇ ਦਾ ਫਾਇਦਾ ਨਹੀਂ ਹੈਗਾ, ਕਿਉਂਕਿ ਹੁਣ ਝੋਨਾ ਆਲਮੋਸਟ ਵੱਢਣ ਦੇ ਤਦਾਰ ਤੇ ਹੈ। ਜਿਹੜੇ ਝੋਨੇ 10-15 ਦਿਨ ਰਹਿੰਦੇ ਆ, ਉਹਨਾਂ ਨੂੰ ਤਾਂ ਕੁਛ ਕਰਨ ਦੀ ਲੋੜ ਨਹੀਂ ਬਾਈ। ਜਿਹੜਾ ਝੋਨਾ ਤੁਹਾਨੂੰ ਐਂ ਲੱਗਦਾ ਵੀ 25 ਦਿਨ ਲੈ ਜੂ ਘੱਟੋ ਘੱਟ, ਉਹਦੇ ਤੇ ਇੱਕ ਸਪਰੇਅ ਕਰ ਦਿਓ, ਚਾਹੇ ਸਸਤੀ ਕਰ ਦਿਓ। ਜਿਹੜਾ ਤੁਹਾਨੂੰ ਐਂ ਲੱਗਦਾ ਵੀ ਹਜੇ ਮਹੀਨਾ ਲੈ ਜੂ ਬਾਈ, ਉਹਦੇ ਤੇ ਦਵਾਈ ਵਧੀਆ ਕਰ ਦਿਓ ਤੇ ਸ਼ਾਮ ਦੇ ਟਾਈਮ ਕਰੋ, ਬੈਟਰੀ ਵਾਲੇ ਪੰਪ ਨਾਲ ਕਰਵਾ ਦਿਓ ਜਾਂ ਦੂਜੀਆਂ ਜੇ ਪੰਪ ਨਾਲ ਕਰਾਉਣੇ ਹੋ, ਮੋਟੇ ਬੂੰਦਾ ਬਾਂਦਾ ਰੱਖ ਕੇ ਪਾਣੀ ਜ਼ਿਆਦਾ ਲਵਾਓ, ਘੱਟੋ ਘੱਟ 150, ਵੱਧੋ ਵੱਧ 200 ਲੀਟਰ ਦੇ ਵਿੱਚ ਵਿੱਚ ਪਾਣੀ ਲਾਓ ਤੇ ਸਪਰੇਅ ਕਰ ਦਿਓ ਵੀਰੇ। ਖੇਤ ਦਾ ਨਿਰੀਖਣ ਕਰਕੇ ਆਪਦਾ, ਹਨਾ, ਖੇਤ 'ਚ ਵੜ ਕੇ ਦੇਖਿਓ, ਬਾਹਰੋਂ ਝੋਨਾ ਹਰੇਕ ਹੀ ਸੋਹਣਾ ਲੱਗਦਾ ਹੁੰਦਾ, ਥੋੜਾ ਜਿਹਾ ਵਿੱਚ ਵੜ ਕੇ ਜੜ੍ਹਾਂ ਜੁੜਾਂ ਫਰੋਲ ਕੇ ਦੇਖੋ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਜਿਹੜੇ ਵੀਡੀਓ ਦੇਖਦੇ ਨੇ।